ਬਾਬਾ ਦੀਪ ਸਿੰਘ ਜੀ ਨੂੰ ਨਾ ਘੋੜ ਸਵਾਰੀ ਦਾ, ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ ਪਿਆਰਿਓ, ਕਿਉਂਕਿ ਅਕਸਰ ਜਦੋਂ ਵੀ ਸ਼ਿਕਾਰ ਖੇਡਣ ਜਾਣਾ ਤੇ ਬਾਬਾ ਦੀਪ ਸਿੰਘ ਜੀ ਨੂੰ ਨਾਲ ਲੈ ਕੇ ਜਾਇਆ ਕਰਦੇ ਸਨ ਮਹਾਰਾਜ, ਕਿਉਂਕਿ ਬਾਬਾ ਦੀਪ ਸਿੰਘ ਜੀ ਨੂੰ ਵੀ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ। ਜਦੋਂ ਇੱਕ ਦਿਨ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਗਏ ਤੇ ਸਾਧ ਸੰਗਤ ਉੱਥੇ ਕੀ ਹੋਇਆ, ਇੱਕਦਮ ਬਾਬਾ ਦੀਪ ਸਿੰਘ ਜੀ ਦੇ ਘੋੜੇ ਦੇ ਸਾਹਮਣੇ ਇੱਕ ਜੰਗਲੀ ਜਿਹੜਾ ਹੈ ਉਹ ਸ਼ੇਰ ਆ ਗਿਆ। ਜਦੋਂ ਜੰਗਲੀ ਸ਼ੇਰ ਆਇਆ ਤੇ ਉਹ ਸ਼ੇਰ ਨੇ ਇੱਕਦਮ ਘੋੜੇ ਤੇ ਵਾਰ ਕਰਨਾ ਚਾਹਿਆ, ਵਾਰ ਵੀ ਕੀਤਾ, ਉਹਨੇ ਨੂੰਦਰਾਂ ਮਾਰੀਆਂ ਤੇ ਇੱਕਦਮ ਸ਼ੇਰ ਨੇ ਜਦੋਂ ਨੂੰਦਰਾਂ ਮਾਰੀਆਂ ਘੋੜੇ ਨੂੰ ਤੇ ਬਾਬਾ ਦੀਪ ਸਿੰਘ ਆਪਣੇ ਘੋੜੇ ਤੋਂ ਛਲਾਂਗ ਮਾਰ ਕੇ ਇੱਧਰ ਸ਼ੇਰ ਦੇ ਸਾਹਮਣੇ ਹੋ ਗਏ। ਹੁਣ ਜਦੋਂ ਸ਼ੇਰ ਦੇ ਸਾਹਮਣੇ ਬਾਬਾ ਦੀਪ ਸਿੰਘ ਜੀ ਹੋ ਗਏ ਨਾ, ਤੇ ਪਿਆਰਿਓ ਉਸ ਸਮੇਂ ਸ਼ੇਰ ਵੀ ਇਤਿਹਾਸ ਕਹਿੰਦਾ ਹੈ ਇੱਕ ਵਾਰ ਮਾਨੋ ਘਬਰਾ ਗਿਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਸਾਰਾ ਕੁਝ ਵੇਖ ਰਹੇ ਸਨ ਤੇ ਬਾਬਾ ਦੀਪ ਸਿੰਘ ਜਦੋਂ ਉਹ ਸ਼ੇਰ ਦੇ ਸਾਹਮਣੇ ਆ ਗਏ ਨਾ, ਇਤਿਹਾਸ ਕਹਿੰਦਾ ਹੈ ਇੱਕ ਵਾਰ ਸ਼ੇਰ ਨੇ ਵੀ ਸੋਚਿਆ ਵੀ ਹੁਣ ਕਰਾਂ ਕੀ, ਹਰੀ ਨੇ ਚਾਰੇ ਪਾਸੇ ਤੋਂ ਘੇਰਿਆ ਹੋਇਆ ਹੈ ਤੇ ਸ਼ੇਰ ਕੋਲ ਚਾਰਾ ਨਾ ਰਿਹਾ ਹੁਣ ਝਪਟ ਮਾਰਨ ਦੇ ਵਾਸਤੇ। ਹੁਣ ਕੇਵਲ ਤੇ ਕੇਵਲ ਉਹ ਝਪਟ ਮਾਰ ਸਕਦਾ ਸੀ, ਬਚ ਕੇ ਨਿਕਲ ਨਹੀਂ ਸੀ ਸਕਦਾ ਕਿਤੇ। ਸ਼ੇਰ ਨੇ ਜਿਵੇਂ ਹੀ ਇੱਕ ਵਾਰ ਫੇਰ ਜ਼ੋਰ ਦੀ ਝਪਟ ਬਾਬਾ ਦੀਪ ਸਿੰਘ ਵੱਲ ਮਾਰਨ ਦੀ ਕੋਸ਼ਿਸ਼ ਕੀਤੀ, ਡਾਕਟਰ ਅਜੀਤ ਸਿੰਘ ਜੀ ਔਲਖ ਆਪਣੀ ਕਿਤਾਬ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੀਵਨ ਜਦੋਂ ਲਿਖਦੇ ਨੇ, ਉਹ ਲਿਖਦੇ ਨੇ, ਕਹਿੰਦੇ ਨੇ ਉਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਇੱਕ ਹੱਥ ਵਿੱਚ ਢਾਲ ਫੜੀ ਤੇ ਢਾਲ ਬਾਬਾ ਦੀਪ ਸਿੰਘ ਜੀ ਨੇ ਇੱਕਦਮ ਅੱਗੇ ਕਰ ਦਿੱਤੀ। ਜਦੋਂ ਸ਼ੇਰ ਦੀ ਝਪਟ ਢਾਲ ਤੇ ਵੱਜੀ, ਇੱਧਰ ਦੂਜੇ ਹੱਥ ਨਾਲ ਬਾਬਾ ਦੀਪ ਸਿੰਘ ਜੀ ਨੇ ਜਿਹੜਾ 10 ਸ਼ੇਰ ਦਾ ਖੰਡਾ ਉਸ ਸਮੇਂ ਸ਼ੁਰੂਆਤ ਵਿੱਚ ਆਪਣਾ ਤਿਆਰ ਕਰਵਾਇਆ ਸੀ ਬਾਬਾ ਦੀਪ ਸਿੰਘ ਜੀ ਨੇ, ਉਹ 10 ਸਿਰ ਦਾ ਖੰਡਾ ਬਾਬਾ ਦੀਪ ਸਿੰਘ ਜੀ ਨੇ ਇੱਕਦਮ ਜ਼ੋਰ ਦੀ, ਇੰਨੀ ਜ਼ੋਰ ਦੀ ਮਾਰਿਆ, ਸ਼ੇਰ ਦੇ ਟੁਕੜੇ ਕਰ ਦਿੱਤੇ ਉੱਥੇ। ਗੁਰਮੁਖ ਆਖੋ ਸਤਨਾਮ ਵਾਹਿਗੁਰੂ। ਜਦੋਂ ਸ਼ੇਰ ਦੇ ਦੋ ਟੁਕੜੇ ਹੋ ਗਏ ਤੇ ਸੱਚ ਜਾਣਿਓ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਏ ਕੋਲ, ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਦਿੱਤਾ, ਆਖਿਆ ਦੀਪ ਸਿੰਘ ਅੱਜ ਤੇ ਤੁਸਾਂ ਕਮਾਲ ਕਰ ਦਿੱਤੀ ਹੈ, ਬੜੀ ਤਾਕਤ ਹੈ ਤੇਰੇ ਵਿੱਚ, ਬੜੀ ਸ਼ਕਤੀ ਹੈ ਤੇਰੇ ਸਰੀਰ ਦੇ ਅੰਦਰ। ਤੇ ਬਾਬਾ ਦੀਪ ਸਿੰਘ ਜੀ ਦੀ ਨਿਮਰਤਾ ਦੇਖਿਓ, ਪਿਆਰ ਦੇਖਿਓ, ਨਿਮਾਣਾਪਣ ਦੇਖਿਓ, ਦੋਵੇਂ ਹੱਥ ਜੋੜ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗੇ, ਕਲਗੀਆਂ ਵਾਲਿਆ ਦਾਤਿਆ ਸੱਚੇ ਪਾਤਸ਼ਾਹ, ਮੇਰੇ ਵਿੱਚ ਕੋਈ ਤਾਕਤ ਨਹੀਂ ਹੈ, ਮੇਰੇ ਵਿੱਚ ਕੋਈ ਸ਼ਕਤੀ ਨਹੀਂ ਹੈ, ਇਹ ਸਾਰੀ ਸ਼ਕਤੀ, ਇਹ ਸਾਰੀ ਤਾਕਤ ਤੁਹਾਡੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਖਿਆ ਮਹਾਰਾਜ ਤੁਹਾਡੇ ਖੰਡੇ ਬਾਟੇ ਦੀ ਦਾਤ ਦੀ ਹੈ। ਜਦੋਂ ਮੈਂ ਖੰਡੇ ਬਾਟੇ ਦੀ ਦਾਤ ਨਹੀਂ ਸੀ ਲਈ ਨਾ, ਮੈਂ ਤੇ ਚਿੜੀ ਨਹੀਂ ਸੀ ਮਾਰ ਸਕਦਾ ਮਹਾਰਾਜ। ਅੱਜ ਜੇ ਮੈਂ ਸ਼ੇਰ ਦਾ ਮੁਕਾਬਲਾ ਕੀਤਾ ਹੈ, ਇਹ ਤੁਹਾਡੇ ਥਾਪੜੇ ਦੀ ਕਿਰਪਾ ਹੈ ਮਹਾਰਾਜ। ਸੱਚ ਜਾਣਿਓ ਪਿਆਰਿਓ, ਜੇ ਕੋਈ ਹੋਰ ਬੰਦਾ ਹੁੰਦਾ ਨਾ, ਕਹਿੰਦਾ ਮਹਾਰਾਜ ਹਾਂ ਮੇਰੇ 'ਚ ਬੜੀ ਤਾਕਤ ਹੈ, ਮੇਰੇ 'ਚ ਬੜੀ ਸ਼ਕਤੀ ਹੈ, ਪਰ ਬਾਬਾ ਦੀਪ ਸਿੰਘ ਜੀ ਨੇ ਆਖਿਆ ਨਹੀਂ, ਮੇਰੀ ਕੋਈ ਸ਼ਕਤੀ, ਮੇਰੀ ਕੋਈ ਤਾਕਤ ਨਹੀਂ, ਇਹ ਸਾਰੀ ਤਾਕਤ ਸ਼ਕਤੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੁਹਾਡੀ ਹੈ। ਪਿਆਰਿਓ, ਇਹੋ ਜਿਹੀ ਨਿਮਰਤਾ, ਇਹੋ ਜਿਹੀ ਜੇਕਰ ਸਾਡੇ 'ਚ ਨਿਮਾਣਾਪਨ ਹੋਵੇ, ਉਹੀ ਸ਼ਕਤੀ, ਉਹੀ ਤਾਕਤ ਸਾਡੀ ਦੁੱਗਣੀ ਹੋ ਜਾਂਦੀ ਹੈ। ਪਰਮਾਤਮਾ ਹੋਰ ਤਾਕਤ ਬਖਸ਼ਦਾ ਹੈ, ਗੁਰੂ ਹੋਰ ਤਾਕਤ ਬਖਸ਼ਦਾ ਹੈ। ਪਰ ਜੇ ਕੋਈ ਤਾਕਤ ਸ਼ਕਤੀ ਮਿਲ ਜੇ ਸਾਨੂੰ ਤੇ ਅਸੀਂ ਹੰਕਾਰ ਕਰ ਬੈਠੀਏ, ਮਾਣ ਕਰ ਬੈਠੀਏ ਵੀ ਮੇਰੇ ਵਰਗਾ ਤੇ ਕੋਈ ਹੈ ਹੀ ਨਹੀਂ, ਮੇਰੇ ਵਰਗਾ ਤੇ ਕੋਈ ਕਰ ਹੀ ਨਹੀਂ ਸਕਦਾ ਹੈਗਾ, ਤੇ ਪਿਆਰਿਓ ਸੱਚ ਜਾਣਿਓ ਫਿਰ ਢੇਰ ਹੁੰਦਿਆਂ ਦੇਰ ਨਹੀਂ ਲੱਗਦੀ ਬੰਦੇ ਨੂੰ। ਆਖੋ ਸਤਨਾਮ ਵਾਹਿਗੁਰੂ। ਸੱਚ ਜਾਣਿਓ ਫਿਰ ਢੇਰ ਹੁੰਦਿਆਂ ਦੇਰ ਨਹੀਂ ਲੱਗਦੀ। ਇਸ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਦਾ ਇਹ ਬਚਨ ਜ਼ਿੰਦਗੀ ਵਿੱਚ ਕਮਾ ਲਿਓ ਪਿਆਰਿਓ ਕਿ ਮਨ ਤੂੰ ਮਤ ਮਾਨ ਕਰਹਿ, ਜੇ ਹਉ ਕਿਛ ਜਾਣਦਾ ਗੁਰਮੁਖ ਨਿਮਾਣਾ ਹੋ। ਨਿਮਾਣਾ ਬਣ ਜਾ ਜੇ ਕੁਝ ਤੈਨੂੰ ਆਉਂਦਾ ਵੀ ਹੈ, ਨਿਮਾਣਾ ਬਣ ਕੇ ਰਹੋ, ਕਿਉਂਕਿ ਗੁਰੂ ਨਿਮਾਣਿਆਂ ਨੂੰ ਮਾਣ ਬਖਸ਼ਦਾ ਹੈ। ਇਸ ਕਰਕੇ ਪਿਆਰਿਓ, ਅਸੀਂ ਜੇਕਰ ਪਰਮਾਤਮਾ ਨੇ ਕੋਈ ਤਾਕਤ ਸ਼ਕਤੀ ਦਿੱਤੀ ਹੈ, ਉਹਦਾ ਸ਼ੁਕਰਾਨਾ ਕਰੀਏ ਤੇ ਉਹ ਤਾਕਤ ਸਾਡੀ ਸ਼ਕਤੀ ਫਿਰ ਦੁੱਗਣੀ ਹੋ ਜਾਂਦੀ ਹੈ। ਜੇ ਮਾਣ ਕਰਾਂਗੇ ਹੰਕਾਰ, ਤੇ ਉਹ ਉਹੀ ਤਾਕਤ ਸਾਡੀ ਸ਼ਕਤੀ ਢਹਿ ਢੇਰੀ ਹੋ ਜਾਂਦੀ ਹੈ। ਇਸ ਕਰਕੇ ਮਨ ਤੂੰ ਮਤ ਮਾਨ ਕਰੈ, ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋ।